ਪਿਆਰ ਦੀ ਕੋਈ ਹੱਦ ਨਹੀਂ। ਪਿਆਰ ਕੋਈ ਲੜਕਾ ਨਹੀਂ ਦੇਖਦਾ, ਕੋਈ ਲੜਕੀ ਨਹੀਂ ਦੇਖਦਾ, ਕੋਈ ਅਮੀਰੀ ਨਹੀਂ ਦੇਖਦਾ ਤੇ ਕੋਈ ਗਰੀਬੀ ਨਹੀਂ ਦੇਖਦਾ। ਇੱਕ ਇਸ ਤਰ੍ਹਾਂ ਦਾ ਮਾਮਲਾ 7-8 ਸਾਲ ਪਹਿਲੇ ਆਇਆ ਸੀ, ਜਿਹਦੇ ਵਿੱਚ ਦੋ ਲੜਕੀਆਂ ਨੇ ਆਪਸ ਵਿੱਚ ਵਿਆਹ ਕੀਤਾ ਸੀ ਤੇ ਅੱਜ ਤੱਕ ਉਹਨਾਂ ਦਾ ਵਿਆਹ ਨਿਭਦਾ ਪਿਆ ਵਾ। ਤੇ ਇੱਕ ਹੋਰ ਮਾਮਲਾ amritsar ਦਾ ਇਸ ਤਰ੍ਹਾਂ ਦਾ ਸਾਹਮਣੇ ਆਇਆ, ਜਿਹਦੇ ਵਿੱਚ ਦੋ ਲੜਕੀਆਂ ਆਪਸ ਵਿੱਚ ਪਿਆਰ ਕਰਦੀਆਂ ਨੇ ਤੇ ਨਾਲ ਜੀਣ ਮਰਨ ਦੀਆਂ ਕਸਮਾਂ ਖਾਂਦੀਆਂ ਨੇ, ਪਰ ਉਹਨਾਂ ਦੇ ਪਰਿਵਾਰ ਵਾਲੇ ਜਿਹੜੇ ਨੇ ਉਹ ਨਹੀਂ ਜੀਣ ਦੇ ਰਹੇ ਉਹਨਾਂ ਨੂੰ। ਤਕਰੀਬਨ ਉਹਨਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਵਾ ਤੇ ਲਗਾਤਾਰ ਉਹਨਾਂ ਤੇ ਬੰਦਸ਼ਾਂ ਰੱਖੀਆਂ ਜਾ ਰਹੀਆਂ ਨੇ ਕਿ ਨਹੀਂ ਮਿਲਣ ਦਿੱਤਾ ਜਾਏਗਾ। ਤਸਵੀਰਾਂ ਸਭ ਤੋਂ ਪਹਿਲੇ ਤੁਹਾਨੂੰ ਦਿਖਾਵਾਂਗੇ ਉਹ ਦੋਨੇ ਲੜਕੀਆਂ ਦੀਆਂ। ਕੈਮਰਾਮੈਨ ਤਸਵੀਰਾਂ ਤੁਹਾਨੂੰ ਦਿਖਾਏਗਾ ਵੀ ਕਿਸ ਤਰ੍ਹਾਂ ਹੱਸਦੀਆਂ ਖੇਲਦੀਆਂ ਪਈਆਂ ਵਾ, ਝੂਮਦੀਆਂ ਪਈਆਂ ਨੇ। ਜਗ੍ਹਾ ਜਗ੍ਹਾ ਤੇ ਤਸਵੀਰਾਂ ਜਿਹੜੀਆਂ ਵਾ ਉਹ ਖਿੱਚੀਆਂ ਜਾ ਰਹੀਆਂ ਵਾ। ਸਾਰੀ ਗੱਲ ਵੀ ਤੁਹਾਨੂੰ ਦੱਸੀ ਜਾਏਗੀ, ਕਿਉਂਕਿ ਇਹਨਾਂ ਦੋਨਾਂ ਕੁੜੀਆਂ ਦੇ ਵਿੱਚੋਂ ਇੱਕ ਲੜਕੀ ਇਸ ਵਕਤ ਸਾਡੇ ਨਾਲ ਮੌਜੂਦ ਵਾ ਤੇ ਉਹਦੀਆਂ ਤਸਵੀਰਾਂ, ਉਹਦੇ ਨਾਲ ਗੱਲਬਾਤ ਵੀ ਕਰਾਂਗੇ। ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ। ਕੈਮਰਾਮੈਨ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਵਾ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾ, ਕਿਉਂਕਿ ਐਸਾ ਜਿਹੜਾ ਮਾਹੌਲ ਉਹ ਅੱਜ 7-8 ਸਾਲ ਬਾਅਦ ਫਿਰ ਦੁਬਾਰਾ ਸਾਹਮਣੇ ਆਇਆ ਵਾ। ਪਿਆਰ ਦੀ ਕੋਈ ਵੀ ਹੱਦ ਨਹੀਂ ਹੁੰਦੀ ਜਦੋਂ ਪਿਆਰ ਹੋ ਜਾਂਦਾ ਹੈ। ਸਰਦਾਰ ਜਿਹੜਾ ਦੇਖਦੇ ਪਏ ਜੇ ਹੈ, ਲੜਕੀ ਹੈ ਜਿਹਦਾ ਨਾਮ ਸੰਦੀਪ ਹੈ ਤੇ ਇਸ ਲੜਕੀ ਦੇ ਨਾਲ ਪਿਆਰ ਹੋ ਚੁੱਕਿਆ, ਪਰ ਘਰਦਿਆਂ ਦੀ ਪਾਬੰਦੀਆਂ ਜਿਹੜੀਆਂ ਇੰਨੀਆਂ ਵੱਧ ਚੁੱਕੀਆਂ ਵਾ ਕਿ ਇਹਨਾਂ ਨੂੰ ਵੱਖ-ਵੱਖ ਕਰ ਦਿੱਤਾ ਗਿਆ ਵਾ। ਪ੍ਰਸ਼ਾਸਨ ਵੱਲੋਂ ਵੀ ਕੋਈ ਖਾਸ ਸਾਥ ਇਹਨਾਂ ਦਾ ਨਹੀਂ ਦਿੱਤਾ ਜਾ ਰਿਹਾ। ਧਿਆਨ ਦੇ ਨਾਲ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਤੁਸੀਂ। ਤੇ ਹੁਣ ਉਸ ਲੜਕੀ ਦੇ ਨਾਲ ਤੁਹਾਡੀ ਗੱਲ ਕਰਾਵਾਂਗੇ ਜਿਹਦਾ ਨਾਮ ਸੰਦੀਪ ਹੈ। ਫਿਲਹਾਲ ਬਾਂਹ ਵੀ ਉਹਨਾਂ ਦੀ ਟੁੱਟੀ ਹੈ, ਕਿਉਂਕਿ ਉਹਨਾਂ ਦੇ ਪਿਆਰ ਦੇ ਵਿੱਚ ਹੀ ਕਿਹਾ ਜਾ ਰਿਹਾ ਵਾ ਕਿ ਕੋਠੇ ਤੋਂ ਛਲਾਂਗ ਲਗਾ ਦਿੱਤੀ। ਸਭ ਤੋਂ ਪਹਿਲੇ ਗੱਲ ਕਰ ਲੈਂਦੇ ਹਾਂ। ਸੰਦੀਪ ਜੀ, ਕੀ ਕਹਿਣਾ ਚਾਹੋਗੇ, ਕਿੱਥੇ ਹੈ ਦੂਸਰੀ ਲੜਕੀ?
ਉਹ ਉਹਦੇ ਘਰ ਹੈ ਤੇ ਉਹਦੇ ਘਰ ਦੇ ਉਹਨੂੰ ਬਾਹਰ ਨਹੀਂ ਨਿਕਲਣ ਦਿੰਦੇ ਤੇ ਮੇਰੇ ਨਾਲ ਉਹਦੀ ਗੱਲ ਵੀ ਨਹੀਂ ਕਰਾਉਂਦੇ ਤੇ ਮੈਂ ਜਦੋਂ ਵੀ ਜਾਵਾਂ ਤਾਂ ਮੈਨੂੰ ਥਾਣੇ ਫੜਾ ਦਿੰਦੇ ਆ ਜਾਂ ਮਾਰਨ ਦੀ ਕੋਸ਼ਿਸ਼ ਕਰਦੇ ਆ।
ਸਟਾਰਟਿੰਗ ਕਿੱਥੋਂ ਹੋਈ ਸੀ, ਕਿਸ ਤਰ੍ਹਾਂ ਤੁਹਾਡਾ ਪਿਆਰ ਜਿਹੜਾ ਪੈ ਗਿਆ ਸੀ, ਸਾਰੀ ਵਿਸਤਾਰ ਵਿੱਚ ਸਾਡੇ ਦਰਸ਼ਕ ਸੁਣਨਾ ਚਾਹੁੰਦੇ ਤੁਹਾਡੇ ਕੋਲ।
ਅਸੀਂ ਭਲਾਈ ਕੇਂਦਰ ਕੰਪਿਊਟਰ ਕੋਰਸ ਕਰਦੇ ਸੀ, ਉੱਥੇ ਮਿਲੇ ਸੀ ਇੱਕ ਦੂਜੇ ਨੂੰ। ਮੈਂ ਉਹਨੂੰ ਪ੍ਰਪੋਜ਼ ਕੀਤਾ, ਉਹਨੇ ਮਨਾ ਕਰਤਾ, ਮੇਰੇ ਘਰ ਦੇ ਮਨਜ਼ੂਰ ਨਹੀਂ ਕਰਨਗੇ। ਮੈਂ ਕਿਹਾ ਕੋਈ ਗੱਲ ਨਹੀਂ, ਨੋਰਮਲ ਫਰੈਂਡ ਤੌਰ 'ਤੇ ਪਹਿਲੇ ਉਹਨਾਂ ਨਾਲ ਮੈਂ ਦੋਸਤੀ ਕੀਤੀ, ਫਿਰ ਉਹਨੂੰ ਪਾਉਣ ਲਈ ਮੈਂ ਮਤਲਬ ਉਹਦੇ ਦਿਲ 'ਚ ਮੈਂ ਪਿਆਰ ਜਤਾਉਣ ਲਈ ਬਹੁਤ ਕੁਛ ਕੀਤਾ, ਜਿਹਦੇ ਕਰਕੇ ਮੈਨੂੰ ਪਤਾ ਚੱਲਿਆ ਕਿ ਹਾਂ, ਉਹਨੂੰ ਮੇਰੇ ਨਾਲ ਪਿਆਰ ਆ, ਉਹ ਮੈਨੂੰ ਪਸੰਦ ਕਰਦੀ ਹੈ। ਫਿਰ ਅਸੀਂ ਕੰਪਨੀ ਬਾਗ ਗਏ, ਉੱਥੇ ਮੈਂ ਉਹਨਾਂ ਨਾਲ ਕਲੀਅਰ ਗੱਲ ਕੀਤੀ ਕਿ ਮੈਂ ਵੀ ਕੁੜੀ ਹਾਂ, ਪਰ ਮੇਰਾ ਰਹਿਣਾ ਬਹਿਣਾ ਮੁੰਡਿਆਂ ਦੀ ਤਰ੍ਹਾਂ ਹੈ, ਕੀ ਤੈਨੂੰ ਮੈਂ ਇੱਦਾਂ ਪਸੰਦ ਆ? ਉਹਨੇ ਕਿਹਾ ਹਾਂ। ਮੈਨੂੰ ਕਿਹਾ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੂੰ ਤਿਆਰ ਆ? ਉਹ ਕਹਿੰਦੀ ਹਾਂ। ਫਿਰ ਉਸ ਤੋਂ ਬਾਅਦ ਅਸੀਂ ਅੱਗੇ ਫਿਊਚਰ 'ਚ ਹੋਣ ਵਾਲੀਆਂ ਜੋ ਵੀ ਕਹਿੰਦੇ ਆ ਵੀ ਮੁੰਡਾ ਕੁੜੀ ਹੀ ਇਹ ਸਭ ਜੋੜੀ ਜੱਚਦੀ ਆ, ਉੱਦਾਂ ਨਹੀਂ। ਪਰ ਉਹਦੇ ਨਾਲ ਸਾਰੀ ਕਲੀਅਰ ਗੱਲ ਕਰਕੇ ਹੀ ਅਸੀਂ ਫੈਸਲਾ ਕੀਤਾ ਕਿ ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ, ਸਾਰੀ ਜ਼ਿੰਦਗੀ ਇੱਕ ਦੂਜੇ ਨਾਲ ਰਹਿਣਾ ਚਾਹੁੰਦੇ ਹਾਂ। ਅਤੇ ਉਹਨੇ ਮੈਨੂੰ ਕਿਹਾ ਕਿ ਤੂੰ ਕੋਈ ਕੰਮ ਕਰ, ਜਿਹਦੇ ਕਰਕੇ ਮੈਂ ਚੰਡੀਗੜ੍ਹ ਜੋਬ 'ਤੇ ਗਏ। ਅਤੇ ਉਸ ਤੋਂ ਬਾਅਦ ਉਹ ਇੱਕ ਮਹੀਨਾ ਬਾਅਦ ਉਹ ਮੇਰੇ ਕੋਲ ਆਈ, ਘਰੋਂ ਬਿਨਾਂ ਦੱਸੇ ਆਈ ਉਹ। ਅਤੇ ਉਹਦੇ ਘਰ ਦੇ ਕਾਫੀ ਪਰੇਸ਼ਾਨ ਕਰਦੇ ਸੀ ਮੇਰੀ ਦੂਸਰੀ ਫਰੈਂਡ ਨੂੰ ਕਿ ਉਹਨੇ ਸਾਨੂੰ ਭਜਾਇਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ, ਅਸੀਂ ਦੋਵੇਂ ਇਕੱਠੇ ਰਹਿਣਾ ਚਾਹੁੰਦੇ ਹਾਂ, ਇਸ ਕਰਕੇ ਉਹ ਮੇਰੇ ਕੋਲ ਆਈ ਸੀ। ਅਤੇ ਫਿਰ ਉਹਨੂੰ ਕਿਹਾ ਕਿ ਤੂੰ ਇੱਕ ਵਾਰੀ ਆਪਦੇ ਘਰਦਿਆਂ ਨੂੰ ਕਾਲ ਕਰ, ਵੀ ਤੂੰ ਉਹਨਾਂ ਨੂੰ ਕਹਿ ਦੇ ਕਿ ਮੈਂ ਠੀਕ ਹਾਂ, ਸਹੀ ਸਲਾਮਤ ਹਾਂ ਅਤੇ ਮੈਂ ਕੰਮ ਲਈ ਆਈ ਹਾਂ ਅਤੇ ਮੈਨੂੰ ਕੰਮ ਮਿਲ ਜੂਗਾ ਅਤੇ ਮੈਂ ਤੁਹਾਨੂੰ ਦੱਸ ਦਾਂਗੀ, ਤੁਸੀਂ ਆ ਕੇ ਜਗ੍ਹਾ ਵੇਖ ਲਿਓ। ਉਹਨੇ ਕੂਲੀ ਦੇ ਫੋਨ ਤੋਂ ਫੋਨ ਕਰਤਾ ਅਤੇ ਉਹਦੇ ਪਾਪਾ ਨੇ ਬੈਕ ਕਾਲ ਕਰਤੀ ਵੀ ਇਹ ਕੁੜੀ ਘਰੋਂ ਬਿਨਾਂ ਦੱਸੇ ਆਈ ਹੈ ਅਤੇ ਇਹਨੂੰ ਕਿਤੇ ਜਾਣ ਨਾ ਦਿਓ। ਅਤੇ ਉਹ ਕੂਲੀ ਉਹਨੂੰ ਪੁੱਛਦਾ ਹੈ ਕਿ ਤੇਰੇ ਨਾਲ ਕੋਈ ਹੋਰ ਵੀ ਹੈ? ਉਹ ਮੇਰੇ ਵੱਲ ਆ ਗਈ, ਉਹਨੇ ਮੈਨੂੰ ਪੁੱਛਿਆ ਕਿ ਤੁਸੀਂ ਦੋਵੇਂ ਇਕੱਲੇ ਹੋ, ਤੁਹਾਡੇ ਨਾਲ ਕੋਈ ਹੋਰ ਤਾਂ ਨਹੀਂ? ਮੈਂ ਕਿਹਾ ਕਿ ਨਹੀਂ, ਅਸੀਂ ਦੋਵੇਂ ਹੀ ਹਾਂ। ਉਹ ਸਾਨੂੰ ਥਾਣੇ ਲੈ ਗਿਆ, ਨਿਜ਼ਾਮੂਦੀਨ ਥਾਣੇ, ਰੇਲਵੇ ਸਟੇਸ਼ਨ। ਉੱਥੇ ਸਾਡੇ ਬਿਆਨ ਹੋਏ। ਅਸੀਂ ਕਿਹਾ ਕਿ ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਜੇ ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ ਤੁਹਾਡਾ ਵਿਆਹ ਕਰ ਦਾਂਗੇ, ਪਰ ਇਹਨੇ ਫੋਨ ਕੀਤਾ ਹੈ ਆਪਣੇ ਘਰਦਿਆਂ ਨੂੰ, ਇਸ ਕਰਕੇ ਇਹਨੂੰ ਘਰਦਿਆਂ ਸਾਹਮਣੇ ਪੇਸ਼ ਹੋਣਾ ਪੈਣਾ ਹੈ ਅਤੇ ਇਹਨੂੰ ਘਰਦਿਆਂ ਸਾਹਮਣੇ ਕਹਿਣਾ ਪੈਣਾ ਹੈ ਕਿ ਇਹ ਤੇਰੇ ਨਾਲ ਜਾਣਾ ਚਾਹੁੰਦੀ ਹੈ। ਅਸੀਂ ਇੱਕ ਰਾਤ ਉੱਥੇ ਰੁਕੇ ਹਾਂ ਅਤੇ ਅਗਲੀ ਦਿਨ ਉਹ ਉਹਦੇ ਘਰ ਦੇ ਆਏ ਆ, ਕਾਫੀ ਟਾਈਮ ਗੱਲਬਾਤ ਹੋਈ ਹੈ। ਫਿਰ ਉਹ ਮੇਰੇ ਕੋਲ ਆਈ ਹੈ, ਮੈਨੂੰ ਕਹਿੰਦੀ ਹੈ ਪਾਪਾ ਕਹਿੰਦੇ ਆ ਮੰਮਾ ਕਾਫੀ ਸੀਰੀਅਸ ਆ, ਇੱਕ ਵਾਰ ਉਹਨੂੰ ਮਿਲ ਲਾ, ਉਸ ਤੋਂ ਬਾਅਦ ਤੂੰ ਜਿੱਥੇ ਕਹੇਂਗੀ ਤੈਨੂੰ ਉੱਥੇ ਜਾਣ ਦੇਵਾਂਗੇ। ਅਤੇ ਉਹ ਮੈਨੂੰ ਟਾਈਮ ਦੇ ਗਈ ਹੈ ਅਤੇ ਮੇਰੇ ਕੋਲ ਮੇਰਾ ਨੰਬਰ ਲੈ ਗਈ ਹੈ। 12 ਵਜੇ ਦਾ ਟਾਈਮ ਸੀ, ਉਸ ਤੋਂ ਬਾਅਦ ਉਹ ਚਲੇ ਗਈ ਹੈ।
ਫਿਰ ਉਸ ਤੋਂ ਬਾਅਦ ਅੱਗੇ ਕੀ ਹੋਇਆ? ਇਸ ਤੋਂ ਬਾਅਦ ਜਦੋਂ ਚਲੀ ਗਈ ਹੈ, ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਣ ਦੀ ਇਜਾਜ਼ਤ ਉਹਨਾਂ ਘਰਦਿਆਂ ਵੱਲੋਂ ਦਿੱਤੀ ਗਈ ਹੈ ਜਾਂ ਨਹੀਂ ਦਿੱਤੀ ਗਈ?
ਅਗਲੇ ਦਿਨ 12 ਵਜੇ ਤੱਕ ਮੈਂ ਵੇਟ ਕੀਤੀ ਹੈ, ਉਹ ਨਹੀਂ ਆਈ। ਮੈਂ ਫੋਨ ਕੀਤਾ, ਕਾਫੀ ਵਾਰ ਫੋਨ ਕੀਤਾ ਉਹਦੇ ਪਾਪਾ ਨੂੰ ਵੀ ਮੇਰੀ ਗੱਲ ਕਰਾਓ, ਉਹਨਾਂ ਨੇ ਨਹੀਂ ਗੱਲ ਕਰਾਈ। ਮੈਂ ਦੁਬਾਰਾ ਕਾਲ ਕੀਤੀ ਹੈ ਅਤੇ ਉਹਨਾਂ ਨੇ ਕਿਸੇ ਹੋਰ ਨੂੰ ਫੋਨ ਫੜਾ ਕੇ ਮੇਰੀ ਗੱਲ ਕਰਾਈ ਅਮਨ ਬਣ ਕੇ। ਉਹਨੇ ਮੈਨੂੰ ਉੱਥੇ ਬੁਲਾਇਆ ਅਤੇ ਉਹਦੇ ਘਰਦਿਆਂ ਨੇ ਪੁਲਿਸ ਨੂੰ ਬੁਲਾ ਕੇ ਅਤੇ ਮੈਨੂੰ ਥਾਣੇ ਫੜਾ ਤਾ। ਫਿਰ ਥਾਣੇ ਸਾਡੇ ਬਿਆਨ ਹੋਏ, ਉਹ ਘਰਦਿਆਂ ਸਾਹਮਣੇ ਕੁਛ ਨਹੀਂ ਬੋਲਦੀ। ਫਿਰ ਉਹਨਾਂ ਨੇ ਸਾਡੇ ਇਕੱਲੇ ਇਕੱਲੇ ਦੇ ਬਿਆਨ ਲਏ। ਉਹਨੇ ਫਿਰ ਦੱਸਿਆ ਕਿ ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ ਅਤੇ ਮੈਂ ਆਪਣੀ ਮਰਜ਼ੀ ਨਾਲ ਇਹਦੇ ਕੋਲ ਗਈ ਸੀ।
ਫਿਰ ਸਾਡੇ ਬਿਆਨ ਲਿਖੇ ਉਹਨਾਂ ਨੇ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਫਿਲਹਾਲ ਆਪਣੇ ਘਰ ਜਾਓ ਅਤੇ ਉਸ ਤੋਂ ਬਾਅਦ ਥੋੜ੍ਹਾ ਯਕੀਨ ਬਣਾਓ, ਫਿਰ ਇਕੱਠੇ ਹੋ ਜਿਓ ਤੁਸੀਂ। ਪਰ ਜੋ ਉਹਨਾਂ ਨੇ ਕਿਹਾ ਉਹ ਹੋਇਆ ਨਹੀਂ ਅਤੇ ਜੋ ਅਸੀਂ ਵੀ ਸੋਚਿਆ ਉਹ ਹੋਇਆ ਨਹੀਂ। ਇੱਕ ਹਿਸਾਬ ਦੀ ਸਾਨੂੰ ਕੈਦ ਹੋ ਗਈ ਸੀ। ਮੈਂ ਜਿੱਥੇ ਵੀ ਜਾਣਾ, ਮੇਰੇ ਘਰ ਦੇ ਨਾਲ ਨਾਲ ਉੱਥੇ ਹੀ। ਮੈਨੂੰ ਇਹ ਕੈਦ ਪਸੰਦ ਨਹੀਂ, ਕਿਉਂਕਿ ਸ਼ੁਰੂ ਤੋਂ ਮੈਨੂੰ ਜਿੱਦਾਂ ਦਾ ਰੱਖਿਆ, ਜੇ ਇੱਕਦਮ ਕੈਦ 'ਚ ਰੱਖਣਗੇ ਤਾਂ ਉਹ ਅਜੀਬ ਲੱਗਦਾ ਹੈ, ਮੈਨੂੰ ਵੀ ਘੁਟਨ ਹੁੰਦੀ ਹੈ। ਇਸ ਕਰਕੇ ਮੈਨੂੰ ਇਹ ਚੰਗਾ ਨਹੀਂ ਲੱਗਦਾ। ਮੈਂ ਉਹਨਾਂ ਨੂੰ ਕਿਹਾ, ਮੇਰੀ ਅਮਨ ਨਾਲ ਗੱਲ ਕਰਾਓ, ਪਰ ਉਹ ਕਹਿੰਦੇ ਆ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ ਅਤੇ ਅਸੀਂ ਇਹ ਰਿਸ਼ਤੇ ਨੂੰ ਮਨਜ਼ੂਰੀ ਨਹੀਂ ਦਿੰਦੇ ਅਤੇ ਇਸ ਕਰਕੇ ਅਮਨ ਨਹੀਂ ਇਸ ਘਰ 'ਚ ਆਊਗੀ। ਅਤੇ ਮੈਂ ਕਿਹਾ, ਮੈਨੂੰ ਜਾਣ ਦਿਓ, ਅਸੀਂ ਕਿਤੇ ਹੋਰ ਚਲੇ ਜਾਵਾਂਗੇ, ਜਿੱਥੇ ਇਸ ਰਿਸ਼ਤੇ ਨੂੰ ਮਨਜ਼ੂਰੀ ਅਸੀਂ ਉੱਥੇ ਜਾ ਕੇ ਰਹਿ ਲਵਾਂਗੇ। ਪਰ ਨਹੀਂ, ਮੈਂ ਕਾਫੀ ਵਾਰ ਘਰੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਮੈਂ ਕੋਠੇ ਤੋਂ ਛਾਲ ਮਾਰਤੀ ਹੈ। ਮੈਨੂੰ ਕੋਈ ਹੋਸ਼ ਨਹੀਂ ਸੀ ਉਸ ਟਾਈਮ, ਪਰ ਜਦੋਂ ਹੋਸ਼ ਆਈ, ਮੈਨੂੰ ਅਮਨ ਹੀ ਚਾਹੀਦੀ ਸੀ, ਪਰ ਫਿਰ ਵੀ ਮੈਨੂੰ ਅਮਨ ਨਾਲ ਨਹੀਂ ਮਿਲਾਇਆ ਗਿਆ। ਉਹਦੇ ਘਰ ਦੇ ਤਾਂ ਬਿਲਕੁਲ ਨਹੀਂ ਉਹਨੂੰ ਨਿਕਲਣ ਦਿੰਦੇ, ਪਰ ਮੈਂ ਉਹਨੂੰ ਇੱਕ ਵਾਰੀ ਮਿਲਣਾ ਹੈ।
ਕਿ ਜਦੋਂ ਤੁਸੀਂ ਕੋਠੇ ਤੋਂ ਛਲਾਂਗ ਮਾਰੀ ਸੀ, ਤੁਹਾਡੇ ਸੱਟਾਂ ਵੀ ਲੱਗੀਆਂ ਹੋਣਗੀਆਂ। ਕੀ ਕੀ ਸੱਟਾਂ ਲੱਗੀਆਂ ਵਾ? ਆਹ ਜਿਹੜੀ ਬਾਂਹ ਟੁੱਟੀ ਹੈ, ਉਹ ਕਿਸ ਤਰ੍ਹਾਂ ਕੋਠੇ ਤੋਂ ਛਲਾਂਗ ਮਾਰੇ ਟੁੱਟੀ ਲੱਗੀ ਹੈ?
ਹਾਂਜੀ, ਮੇਰੇ ਲੱਤ 'ਤੇ ਵੀ ਸੱਟ ਲੱਗੀ ਸੀ ਅਤੇ ਮੇਰੀ ਬਾਂਹ ਤਾਂ ਟੁੱਟ ਗਈ ਹੈ।
ਕਹਿਣ ਦਾ ਮਤਲਬ ਕਿ ਤੁਹਾਡੇ ਦੋਨਾਂ ਘਰ ਦੇ ਜਿਹੜੇ ਹੈਗੇ ਨੇ ਬਿਲਕੁਲ ਵੀ ਮਨਜ਼ੂਰੀ ਤੁਹਾਨੂੰ ਨਹੀਂ ਦਿੰਦੇ ਪਏ ਇਸ ਕੰਮ ਦੀ, ਵਿਆਹ ਕਰਨ ਦੀ?
ਮੇਰੀ ਮੰਮਾ ਮੰਨਦੀ ਹੈ, ਬਹੁਤ ਪਿਆਰ ਕਰਦੀ ਹੈ ਮੈਨੂੰ।
ਤੇ ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ ਕਿ ਤੁਹਾਡੀ ਏਜ ਕਿੰਨੀ ਹੈ ਤੇ ਉਹਨਾਂ ਦੀ ਏਜ ਕਿੰਨੀ ਹੈ? ਕਿ ਕਾਨੂੰਨੀ ਦਾਇਰੇ ਦੇ ਹਿਸਾਬ ਨਾਲ ਤੁਸੀਂ ਬਿਲਕੁਲ ਜਾਇਜ਼ ਜੇ? ਏਜ ਕਿੰਨੀ ਤੁਹਾਡੀ?
ਮੇਰੀ 22 ਸਾਲ ਹੈ, ਉਹਦੀ 26 ਸਾਲ ਹੈ।
26 ਸਾਲ ਹੈ। ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਦੇਖ ਕੇ ਲੱਗਦਾ ਤੇ ਪਿਆ ਵਾ ਕਿ ਪਿਆਰ ਵਾਕਿਆ ਸੱਚਾ ਵਾ, ਬਹੁਤ ਜ਼ਿਆਦਾ ਗਹਿਰਾ ਪਿਆਰ ਹੋ ਚੁੱਕਿਆ ਆ, ਪਰ ਦੁਨੀਆ ਦਾ ਜਿਹੜਾ ਮੂੰਹ ਵਾ ਉਹ ਕਿਸ ਤਰ੍ਹਾਂ ਫੜੋਗੇ ਜੇ ਦੁਨੀਆ ਦੀਆਂ ਉਂਗਲਾਂ ਚੁੱਕੀ ਜਾਣਗੇ? ਤੁਹਾਨੂੰ ਲੱਗਦਾ ਵਾ ਕਿ ਇਹ ਰਿਸ਼ਤਾ ਜਾਇਜ਼ ਵਾ?
ਜੇ ਦੁਨੀਆ ਦੀ ਪਰਵਾਹ ਹੁੰਦੀ ਤਾਂ ਮੈਂ ਇਸ ਗੱਲ ਨੂੰ ਇੰਨਾ ਅੱਗੇ ਵਧਾਉਣਾ ਹੀ ਨਹੀਂ ਸੀ। ਮਤਲਬ ਉਲਟਾ ਸਗੋਂ ਉਹ ਮੈਨੂੰ ਕਹਿੰਦੀ ਸੀ ਕਿ ਜਦੋਂ ਬੋਲਣ ਦਾ ਮੌਕਾ ਆਇਆ ਤੇ ਤੂੰ ਕੁਛ ਨਹੀਂ ਬੋਲਿਆ ਜਾਣਾ। ਪਰ ਅੱਜ ਮੈਂ ਉਹਨੂੰ ਪੁੱਛਣਾ ਹੈ ਵੀ ਮੈਂ ਤਾਂ ਆਪਣਾ ਪ੍ਰੋਮਿਸ ਨਿਭਾਤਾ, ਹੁਣ ਤੂੰ ਕਿਉਂ ਚੁੱਪ ਆ? ਮੈਂ ਤੈਨੂੰ ਪ੍ਰੋਮਿਸ ਕੀਤਾ ਸੀ ਮੈਂ ਵਾਪਸ ਲੈਣ ਆਊਂ ਤੈਨੂੰ। ਮੈਂ ਤਾਂ ਘੱਟੋ ਘੱਟ ਕਿੰਨੀ ਵਾਰ ਆ ਗਈ, ਪਰ ਤੂੰ ਕਿਉਂ ਨਹੀਂ ਆਉਂਦੀ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਹੈ ਕਿ ਤੂੰ ਕਿਉਂ ਨਹੀਂ ਮੇਰੇ ਕੋਲ ਆ ਰਹੀ?
ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਪਿਆਰ ਦੇ ਖਿਲਾਫ ਹੁੰਦੇ ਨੇ, ਜਿਹੜੇ ਕਹਿੰਦੇ ਨੇ ਕਿ ਪਿਆਰ ਜਿਹੜਾ ਵਾ ਉਹ ਅੰਨ੍ਹਾ ਬੋਲਾ ਹੁੰਦਾ ਵਾ, ਕੀ ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸਿੱਖਿਆ ਦਿੰਦੇ ਜੀ ਜਿਹੜੇ ਅੰਨ੍ਹਾ ਬੋਲਾ ਸਮਝਦੇ ਪਿਆਰ ਨੂੰ? ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਪਿਆਰ ਦੇ ਖਿਲਾਫ ਹੁੰਦੇ ਨੇ? ਕਿਉਂਕਿ ਇਹ ਜਿਹੜਾ ਪਿਆਰ ਤੁਸੀਂ ਕੀਤਾ ਵਾ, ਵਾਕਿਆ ਹੀ ਇਹ ਲੱਗਦਾ ਪਿਆ ਕਿ ਵਾਕਿਆ ਅਸਲੀ ਪਿਆਰ ਵਾ, ਦੋਨਾਂ ਧਿਰਾਂ ਵੱਲੋਂ ਪਿਆਰ ਹੈਗਾ, ਦੋਨਾਂ ਵੱਲੋਂ ਪਿਆਰ ਹੈਗਾ, ਪਰ ਲੋਕ ਜਿਹੜੇ ਨੇ ਉਹ ਉਂਗਲ ਚੁੱਕਦੇ ਨੇ ਵੀ ਨਹੀਂ, ਇਹ ਕੁੜੀਆਂ ਕੁੜੀਆਂ ਦਾ ਜਿਹੜਾ ਪਿਆਰ ਵਾ ਉਹ ਕੋਈ ਜਾਇਜ਼ ਪਿਆਰ ਨਹੀਂ ਹੈਗਾ, ਲੋਕ ਉਂਗਲਾਂ ਚੁੱਕਦੇ ਨੇ, ਉਹਦੇ ਬਾਰੇ ਕੀ ਕਹਿੰਦੇ ਜੀ?
ਲੋਕਾਂ ਦੀ ਕਿਹੜੀ ਗੱਲ ਆ, ਮੁੰਡਾ ਕਰੇ ਤਾਂ ਠੀਕ ਆ, ਹਾਂ ਬਈ ਕੁੜੀ ਭਜਾ ਕੇ ਲੈ ਕੇ ਆਇਆ ਹੈ ਜਾਂ ਉਹਨੇ ਪਿਆਰ ਕੀਤਾ, ਉਹ ਠੀਕ ਆ, ਪਰ ਜੇ ਉਹੀ ਕੰਮ ਕੁੜੀ ਕਰੇ ਤਾਂ ਉਹ ਗਲਤ ਕਿਉਂ ਹੁੰਦਾ? ਪਿਆਰ ਹੀ ਹੈ ਉਹਦੇ 'ਚ ਵੀ, ਮੁੰਡੇ 'ਚ ਵੀ ਉਹੀ ਦਿਲ ਆ, ਕੁੜੀ 'ਚ ਵੀ ਉਹੀ ਦਿਲ ਆ, ਕੋਈ ਵੱਖਰਾ ਤਾਂ ਹੈ ਨਹੀਂ।
ਤੁਹਾਨੂੰ ਹੁਣ ਮਿਲਿਆ ਕਿੰਨੀ ਦੇਰ ਹੋ ਗਈ ਹੈ ਆਪਣੀ ਗਰਲਫਰੈਂਡ ਨੂੰ?
1.5-2 ਮਹੀਨੇ ਹੋ ਗਏ ਆ, ਨਾ ਮੇਰੀ ਗੱਲ ਹੋਈ ਹੈ ਤੇ ਨਾ ਹੀ ਮੈਂ ਉਹਨੂੰ ਦੇਖਿਆ ਹੈ।
ਕੀ ਥਾਣੇ ਵਿੱਚ ਮੇਲ ਹੋਇਆ ਸੀ ਹੁਣ?
ਨਾ।
ਤੇ ਫਿਰ ਤੁਹਾਨੂੰ ਲੱਗਦਾ ਵਾ ਕਿ ਉਹ ਲੜਕੀ ਤੁਹਾਡੇ ਨਾਲ ਪਿਆਰ ਕਰਦੀ ਹੋਊਗੀ? ਕਿਉਂਕਿ ਤੁਸੀਂ ਆਪਣੀ ਜਦੋਜਹਿਦ ਕਰ ਲਿੱਤੀ, ਆਪਣੇ ਸਰੀਰ ਦੇ ਜਿਹੜੇ ਅੰਗ ਵੀ ਤੋੜ ਲਿੱਤੇ ਆ, ਤੇ ਤੁਹਾਨੂੰ ਲੱਗਦਾ ਵਾ ਕਿ ਜਿੰਨਾ ਪਿਆਰ ਤੁਸੀਂ ਕਰਦੇ ਪਏ ਜੇ ਓਨਾ ਉਹ ਲੜਕੀ ਵੀ ਤੁਹਾਡੇ ਨਾਲ ਕਰਦੀ ਹੋਊਗੀ, ਕਿਉਂਕਿ ਉਹਨੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ?
ਇਹ ਯਕੀਨ ਉਹਨੇ ਹੀ ਬਣਾਇਆ ਹੈ ਤੇ ਮੈਨੂੰ ਲੱਗਦਾ ਉਹ ਹਾਲੇ ਵੀ ਮੈਨੂੰ ਓਨਾ ਹੀ ਪਿਆਰ ਕਰਦੀ ਹੈ।
ਅਗਲਾ ਕਦਮ ਕੀ ਹੋਏਗਾ ਜੇ ਨਹੀਂ ਕੁਛ ਹੁੰਦਾ, ਜੇ ਲੜਕੀ ਨਹੀਂ ਤੁਹਾਡੀ, ਉਹ ਲੜਕੀ ਨਹੀਂ ਮੰਨਦੀ, ਆਪਣੇ ਪਰਿਵਾਰ ਦੇ ਬਹਿਕਾਵੇ ਵਿੱਚ ਆ ਜਾਂਦੀ ਜਾਂ ਪਰਿਵਾਰ ਦੀ ਗੱਲ ਮੰਨ ਕੇ ਉਹ ਕਹਿੰਦੀ ਮੈਂ ਨਹੀਂ ਪਿਆਰ ਕਰਦੀ, ਫਿਰ ਕੀ ਕਰੋਗੇ? ਕੀ ਪਿਆਰ ਛੱਡ ਦੋਗੇ, ਖਤਮ ਕਰ ਦੋਗੇ?
ਖਤਮ ਹੋਣ ਵਾਲਾ ਪਿਆਰ ਨਹੀਂ ਹੈ। ਕੋਈ ਗੱਲ ਨਹੀਂ, ਫਿਰ ਕੀ ਹੋਇਆ, ਇਸ ਜਨਮ ਨਾ ਸਹੀ, ਅਗਲੇ ਜਨਮ ਸਹੀ।
ਸੋ ਧੰਨਵਾਦ, ਸਾਡੇ ਨਾਲ ਜ਼ਿਆਦਾ ਗੱਲਬਾਤ ਕੀਤੀ ਹੈ ਸੰਦੀਪ, ਜੋ ਕਿ ਲੜਕੀ ਹੈ ਤੇ ਲੜਕੀ ਦੇ ਨਾਲ ਹੀ ਉਹਨਾਂ ਨੂੰ ਪਿਆਰ ਹੋਇਆ ਵਾ, ਤੇ ਉਹਨਾਂ ਦਾ ਕਹਿਣਾ ਵਾ ਕਿ ਇਸ ਜਨਮ ਨਹੀਂ ਤੇ ਅਗਲੇ ਜਨਮ ਇਹ ਰਿਸ਼ਤਾ ਕਾਇਮ ਰਹੇਗਾ। ਫਿਲਹਾਲ ਮੈਂ ਆਪਣਾ ਪ੍ਰੋਮਿਸ ਨਿਭਾ ਦਿੱਤਾ ਵਾ। ਉਹਦੇ ਵੱਲੋਂ ਪ੍ਰੋਮਿਸ ਨਿਭਾਉਣ ਵਾਸਤੇ ਕੀ ਕਮੀ ਰਹਿ ਗਈ ਹੈ, ਕਿ ਉਹਨਾਂ ਦੇ ਘਰ ਦੇ ਜਿਹੜੇ ਹੈਗੇ ਉਹ ਬਾਹਰ ਨਹੀਂ ਨਿਕਲਣ ਦਿੰਦੇ, ਜਾਂ ਫਿਰ ਕੀ ਇਸ ਤਰ੍ਹਾਂ ਦਾ ਹੋ ਗਿਆ ਜਿਹੜਾ ਉੱਥੇ ਦਿੱਲੀ ਪਹੁੰਚ ਗਈ, ਪਰ ਇਸ ਵਕਤ ਮੈਂ ਇੱਥੇ amritsar ਦੇ ਵਿੱਚ ਵਾਂ ਤੇ ਉਹ ਵੀ amritsar ਦੇ ਵਿੱਚ, ਪਰ ਮਿਲਣਾ ਜਿਹੜਾ ਵਾ ਬਹੁਤ ਮੁਸ਼ਕਲ ਹੋਇਆ ਆ। ਕੈਮਰਾਮੈਨ ਦੀਪਕ ਬਜਾਜ ਦੇ ਨਾਲ ਸੁਖਚੈਨ ਸਿੰਘ, amritsar.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।